Radio Sur Sangam 94.7 FM ਤੇ ਸਾਡੇ ਹੋਰ ਮੀਡੀਆ ਸੰਸਥਾਨਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ calgary ਸ਼ਹਿਰ ਦੇ ਜੈਨੇਸਿਸ ਸੈਂਟਰ ਦੇ ਬਾਹਰ ਗਰਾਊਂਡਸ ਦੇ ਵਿੱਚ ਖਲੋਤੇ ਹਾਂ। ਅਸਲ ਵਿੱਚ ਮੌਕਾ ਹੈ ਅਲਬਰਟਾ Sikh ਖੇਡਾਂ ਦਾ। ਆਸਟ੍ਰੇਲੀਆ ਦੇ ਵਿੱਚ ਤੁਸੀਂ Sikh ਖੇਡਾਂ ਸੁਣਦੇ ਆਏ ਹੋ ਤੇ Sikh ਭਾਈਚਾਰਾ ਜਿੱਥੇ ਜਿੱਥੇ ਵੀ ਆ, ਸਪੋਰਟਸ ਦੇ ਨਾਲ ਇਹਨਾਂ ਦਾ ਸੋਹਣਾ ਵਾਹ ਰਿਹਾ। ਖੇਡਦੇ ਨੇ ਵੀ ਤੇ ਉਹਨਾਂ ਨੂੰ ਨਿਭਾਉਂਦੇ ਨੇ ਤੇ ਬੜੇ ਜ਼ੋਰ ਸ਼ੋਰ ਨਾਲ ਨੇ। ਤੇ ਵਿਦੇਸ਼ਾਂ ਦੇ ਵਿੱਚ ਆ ਕੇ ਕਬੱਡੀ ਨੂੰ ਤੇ ਤੁਸੀਂ ਮਾਨਤਾ ਜਿਹੜੀ ਆ ਦਿੱਤੀ ਹੈ ਸਾਰਿਆਂ ਨੇ, ਦੇਖਣ ਸੁਣਨ ਵਾਲਿਆਂ ਨੇ, ਪਰ ਜਿਹੜੀਆਂ ਸਾਡੀਆਂ ਹੋਰ ਖੇਡਾਂ ਨੇ ਉਹ ਕਿੱਥੇ ਤੇ ਕਿਵੇਂ ਪ੍ਰਫੁੱਲਿਤ ਹੋ ਰਹੀਆਂ ਨੇ ਤੇ ਸਾਡੇ calgary ਸ਼ਹਿਰ ਵਿੱਚ ਅਲਬਰਟਾ Sikh ਖੇਡਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਪਹਿਲੀ ਵਾਰੀ, ਉਹਨਾਂ ਬਾਬਤ ਜਾਣਕਾਰੀ ਲਈ ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ ਕਮੇਟੀ ਦੇ ਚੇਅਰਮੈਨ ਗੁਰਜੀਤ ਸਿੰਘ ਜੀ ਤੇ ਰਵਿੰਦਰ ਸਿੰਘ ਤੰਬੜ ਜੀ ਸਕੱਤਰ ਸਾਹਿਬ ਇਹ ਸਾਡੇ ਨਾਲ ਮੌਜੂਦ ਨੇ। ਸਰਦਾਰ ਗੁਰਜੀਤ ਸਿੰਘ ਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਸਭ ਤੋਂ ਪਹਿਲਾਂ ਤਾਂ Radio Sur Sangam ਦੀ ਸਮੁੱਚੀ ਟੀਮ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਜਿਹੜੀਆਂ Sikh ਖੇਡਾਂ ਹੋ ਰਹੀਆਂ ਨੇ ਉਹਨਾਂ ਦੀ ਤੁਸੀਂ ਕਵਰੇਜ ਕਰਨ ਦੇ ਲਈ ਪਹੁੰਚੇ ਹੋ ਜੀ।
ਤੰਬੜ ਸਾਹਿਬ, ਆਪ ਜੀ ਦਾ ਵੀ ਸਵਾਗਤ ਤੇ ਕੀ ਕਹਿਣਾ ਚਾਹੋਗੇ ਜੀ ਇਹਨਾਂ Sikh ਖੇਡਾਂ ਦੇ ਬਾਰੇ, ਇਹ ਫੁਰਨਾ ਕਿੱਥੋਂ ਫੁਰਿਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫੁਰਨਾ ਸਾਡੇ ਮਨ ਵਿੱਚ ਜਦੋਂ ਅਸੀਂ ਨਿਊਜ਼ੀਲੈਂਡ ਦੀਆਂ, ਆਸਟ੍ਰੇਲੀਆ ਦੀਆਂ ਗੇਮਾਂ ਦੇਖੀਆਂ, ਖੇਡਾਂ ਦੇਖੀਆਂ, ਤੇ ਸਾਡੇ ਮਨ ਦੇ ਵਿੱਚ ਵੀ ਫੁਰਨਾ ਆਇਆ ਕਿ ਅਸੀਂ ਉਹ ਬਹੁਤ ਵੱਡੇ ਪੱਧਰ 'ਤੇ ਕਰਾਉਂਦੇ ਆ, ਕਿ ਅਸੀਂ ਵੀ ਇਹ ਖੇਡਾਂ ਅਲਬਰਟਾ ਦੇ ਵਿੱਚ ਦਸ਼ਮੇਸ਼ ਕਲਚਰ ਸੈਂਟਰ ਵੱਲੋਂ ਹੋਸਟ ਕਰੀਏ, ਤੇ ਤਾਂ ਇਹ ਫੁਰਨਾ ਸਾਡੇ ਮਨ ਦੇ ਵਿੱਚ ਆਇਆ।
ਭਾਈ ਸਾਹਿਬ ਜੀ, ਇਹਨਾਂ ਇੱਥੇ ਕਿਹੜੀਆਂ-ਕਿਹੜੀਆਂ ਖੇਡਾਂ ਤੇ ਕਿੰਨੇ ਕੁ ਖਿਡਾਰੀ ਤੇ ਕਿੰਨੀਆਂ ਕੁ ਟੀਮਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ?
ਹਾਂਜੀ, ਸਾਡੇ ਕੋਲੇ ਤਕਰੀਬਨ ਹੁਣ ਤੱਕ ਜੀ 1000 ਦੇ ਕਰੀਬ ਕਰੀਬ ਜਿਹੜੇ ਪਲੇਅਰਾਂ ਨੇ ਰਜਿਸਟਰ ਕਰ ਦਿੱਤਾ ਵਾ ਜੀ। ਇਹਦੇ ਵਿੱਚ ਸਾਡੇ ਕੋਲੇ soccer, volleyball, basketball, badminton, field hockey, gatka, tug of war, athletics ਤੇ ਹੋਰ ਜਿਹੜੀਆਂ ਗੇਮਾਂ ਨੇ, ਆਪਾਂ ਜਿਹੜੀਆਂ ਆਪਾਂ ਗੇਮਾਂ ਉਹ ਲਈਆਂ ਨੇ ਜਿਹੜੀਆਂ ਓਲੰਪਿਕਸ ਦੇ ਵਿੱਚ ਆਪਣੀਆਂ ਗੇਮਾਂ ਹੁੰਦੀਆਂ ਨੇ। ਸੋ ਮੋਸਟਲੀ ਆਪਾਂ ਉਹ ਸਾਰੀਆਂ ਤਕਰੀਬਨ 8-9 ਦੇ ਕਰੀਬ ਗੇਮਾਂ ਨੇ ਜਿਹੜੀਆਂ ਆਪਾਂ ਲੈ ਕੇ ਆ ਰਹੇ ਹਾਂ ਜੀ। ਤੇ ਹੁਣ ਤੱਕ ਸਾਡੇ ਕੋਲੇ 1000 ਦੇ ਕਰੀਬ ਜਿਹੜੇ ਪਲੇਅਰ ਨੇ ਜੀ ਉਹ ਗੇਮਾਂ ਦੇ ਲਈ ਰਜਿਸਟਰ ਕਰ ਚੁੱਕੇ ਨੇ।
ਭਾਈ ਸਾਹਿਬ ਜੀ, ਇਹਦਾ ਜਿਹੜਾ ਪੂਰਨ ਤੌਰ ਤੇ ਸਹਿਯੋਗ ਆ ਗੁਰਦੁਆਰਾ ਸਾਹਿਬ ਵੱਲੋਂ, ਜਿਹੜਾ ਖਾਣ ਪੀਣ ਦਾ ਵੀ ਪ੍ਰਬੰਧ ਤੇ ਹੋਰ ਜਿਹੜੇ ਨੇ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਜਾ ਰਿਹਾ?
ਹਾਂਜੀ, ਇਹਦਾ ਸਾਰਾ ਪ੍ਰਬੰਧ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਵੱਲੋਂ ਕੀਤਾ ਜਾ ਰਿਹਾ ਜੀ। ਇੱਥੇ ਪੁਖਤਾ ਪ੍ਰਬੰਧ ਕੀਤੇ ਗਏ ਹਨ, ਲੰਗਰ ਦਾ ਪੂਰਾ ਪ੍ਰਬੰਧ ਹੋਵੇਗਾ, ਚਾਹ ਪਾਣੀ ਦਾ ਪ੍ਰਬੰਧ ਹੋਵੇਗਾ, ਸਾਰੇ ਵੀ ਜਿੰਨੇ ਵੀ ਗੇਮਾਂ ਦੇ ਵਿੱਚ ਪ੍ਰੋਪਰ ਰੂਲ ਐਂਡ ਰੈਗੂਲੇਸ਼ਨ ਹੋਵੇਗਾ ਜੀ।
ਤੇ ਇਹਦੇ ਲਈ ਕੋਈ ਇਨਾਮਾਤ ਵਗੈਰਾ ਕਿਸ ਤਰ੍ਹਾਂ ਦੇ ਹੈਗੇ ਨੇ ਤੇ ਹੌਸਲਾ ਅਫਜ਼ਾਈ ਵੀ ਕਰਨੀ ਸੀ ਜੇ 1000 ਤੋਂ ਉੱਪਰ ਰਜਿਸਟਰ ਹੋਏ ਨੇ, ਕਿਸ ਤਰ੍ਹਾਂ ਦਾ ਸਿਸਟਮ ਹੈ?
ਅਸੀਂ ਗੋਲਡ ਮੈਡਲ ਲਏ ਆ, ਬ੍ਰੌਂਜ਼ ਮੈਡਲ ਲਏ ਆ ਤੇ ਟਰੋਫੀਆਂ ਲਈਆਂ ਨੇ।
ਠੀਕ ਹੈ ਜੀ।
ਤੇ ਇਹ ਸਾਰੇ ਇਨਾਮ ਅਸੀਂ ਜਿਹੜੇ ਰਨਿੰਗ ਟਰੋਫੀ ਹੋਵੇਗੀ ਤੇ ਉਹਦੇ ਵਿੱਚ ਅਸੀਂ ਜਿਹੜੀ ਵੀ ਵਿਨਰ ਟੀਮ ਰਹੇਗੀ ਉਹਦਾ ਉੱਤੇ ਆਪਾਂ ਲੋਗੋ ਲਾਵਾਂਗੇ ਤੇ ਦਸ਼ਮੇਸ਼ ਕਲਚਰ ਸੈਂਟਰ ਵਿੱਚ ਸਜਾਵਾਂਗੇ ਕਿ ਆਉਣ ਵਾਲੇ ਸਾਲ ਦੇ ਵਿੱਚ ਉਹ ਰਨਿੰਗ ਟਰੋਫੀ ਦੇ ਵਿੱਚ ਜਿਹੜੀ ਅਗਲੇ ਸਾਲ ਟੀਮ ਜਿੱਤੇਗੀ ਉਹਦਾ ਵੀ ਨਾਂ ਉੱਥੇ ਲਿਖਿਆ ਜਾਵੇਗਾ।
ਭਾਈ ਸਾਹਿਬ ਜੀ, ਇਹ ਜੈਨੇਸਿਸ ਸੈਂਟਰ ਦੀਆਂ ਗਰਾਊਂਡਸ ਜਿਸ ਤਰ੍ਹਾਂ ਦਾ Sikh ਭਾਈਚਾਰਾ ਹੈ ਖਾਸ ਤੌਰ 'ਤੇ ਅਲਬਰਟਾ ਵੀ, ਤੇ ਮੈਨੂੰ ਲੱਗਦਾ ਟੀਮਾਂ ਤੇ ਦੂਰੋਂ ਪਾਰੋਂ ਆ ਰਹੀਆਂ ਹੋਣਗੀਆਂ, USA ਵਗੈਰਾ ਤੋਂ ਵੀ ਆਉਣਗੀਆਂ, ਤੇ ਜਦੋਂ ਪਹਿਲਾ ਪਲੇਠਾ ਇਹੋ ਪ੍ਰੋਗਰਾਮ ਹੈਗਾ ਤੇ ਜਦੋਂ ਅਗਾਂਹ ਵਾਸਤੇ ਹੁਣ ਕਿਤੇ ਜਗ੍ਹਾ ਘੱਟ ਨਹੀਂ ਪਊਗੀ ਸਾਡੇ ਲਈ?
ਬਿਲਕੁਲ ਜੀ, ਇਸ ਵਾਰੀ ਆਪਾਂ ਅਲਬਰਟਾ ਦੀਆਂ ਗੇਮਾਂ ਹੀ ਇਕੱਲੀਆਂ, ਅਲਬਰਟਾ ਦੀਆਂ ਟੀਮਾਂ ਹੀ ਇਕੱਲੀਆਂ ਆਪਾਂ ਅਲਾਓ ਕੀਤੀਆਂ ਨੇ। ਇਸ ਵਾਰ ਇਕੱਲੀਆਂ ਅਲਬਰਟਾ ਦੀਆਂ ਟੀਮਾਂ ਹੀ ਆ ਰਹੀਆਂ ਨੇ, ਕਿਉਂਕਿ ਆਪਾਂ ਇਹ ਸੀਗਾ ਵੀ ਇੱਕ ਵਾਰੀ ਆਪਾਂ ਇਹਨਾਂ ਗੇਮ ਦੀ ਸ਼ੁਰੂਆਤ ਕਰਨੀ ਚਾਹੁੰਦੇ ਸੀ, ਇੱਕ ਵਾਰੀ ਆਪਾਂ ਇਹਨਾਂ ਖੇਡਾਂ ਦਾ ਆਗਾਜ਼ ਕਰਨਾ ਚਾਹੁੰਦੇ ਸੀ ਸੰਗਤ ਦੇ ਸਹਿਯੋਗ ਦੇ ਨਾਲ।
ਅੱਛਾ।
ਡੈਫੀਨੇਟਲੀ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਸਾਨੂੰ ਗੇਮਾਂ ਦੇ ਦਿਨ ਵੀ ਵੱਧ ਰੱਖਣੇ ਪੈਣਗੇ। ਇਸ ਵਾਰ ਸਿਰਫ 2 ਦਿਨਾਂ ਦੀਆਂ ਗੇਮਾਂ ਨੇ, ਇੱਕ ਦਿਨ ਸ਼ਾਮ ਨੂੰ, 2.5 ਦਿਨ ਦੀਆਂ ਗੇਮਾਂ ਕਹਿ ਸਕਦੇ ਹਾਂ। ਪਹਿਲੇ ਦਿਨ ਜਿਹੜਾ 18 ਤਰੀਕ ਦਿਨ ਸ਼ੁੱਕਰਵਾਰ ਨੂੰ ਆਪਣੀ ਓਪਨਿੰਗ ਸੈਰਾਮਨੀ ਹੋਊਗੀ ਜੀ ਸ਼ਾਮ 5 ਵਜੇ ਤੋਂ 8 ਵਜੇ ਤੱਕ, ਤੇ 19 ਤਰੀਕ ਦਿਨ ਸ਼ਨੀਵਾਰ ਨੂੰ ਸਵੇਰ ਦੇ 8 ਵਜੇ ਤੋਂ ਸ਼ਾਮ ਦੇ 8 ਵਜੇ ਤੱਕ, ਤੇ 20 ਤਰੀਕ ਨੂੰ ਸਵੇਰ ਦੇ 8 ਵਜੇ ਤੋਂ ਸ਼ਾਮ ਦੇ 8 ਵਜੇ ਤੱਕ ਗੇਮਾਂ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਜੀ, ਜਿਸ ਹਿਸਾਬ ਨਾਲ ਸੰਗਤ ਦੇ ਵਿੱਚ ਉਤਸ਼ਾਹ, ਜਿਸ ਹਿਸਾਬ ਦੇ ਨਾਲ ਖਿਡਾਰੀਆਂ ਦੇ ਵਿੱਚ ਉਤਸ਼ਾਹ, ਉਹਨੂੰ ਦੇਖ ਕੇ ਲੱਗਦਾ ਕਿ ਅਗਲੀ ਵਾਰੀ ਸਾਨੂੰ ਇਹ ਜਗ੍ਹਾ ਘੱਟ ਪੈ ਜਾਣੀ ਹੈ।
ਭਾਈ ਸਾਹਿਬ ਜੀ, ਰਵਿੰਦਰ ਸਿੰਘ ਜੀ, ਇਹ ਦੱਸੋ ਕਿ ਆਮ ਤੌਰ 'ਤੇ ਕਬੱਡੀ ਦੇ ਨਾਲ ਖਾਸ ਤੌਰ 'ਤੇ ਮੈਂ ਕਿਸੇ ਖੇਡ ਦਾ ਚਲੋ ਨਾਮ ਨਹੀਂ ਲੈਂਦੇ, ਚਲੋ ਇਨ ਜਨਰਲ ਅਸੀਂ ਜਦੋਂ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੁੰਦਾ ਤਾਂ ਕਈ ਵਾਰੀ ਅਲਾਮਤਾਂ ਸਾਡੀਆਂ ਉਹ ਜਿਹੀਆਂ ਨਾਲ ਆ ਜਾਂਦੀਆਂ ਨੇ ਜਿਹਦੇ ਨਾਲ ਡਿਸਿਪਲਿਨ ਭੰਗ ਹੋ ਜਾਂਦਾ। ਕੀ ਸੰਦੇਸ਼ ਦੇਣਾ ਚਾਹੋਗੇ ਇਸ ਮਾਮਲੇ 'ਚ?
ਮੈਂ ਇਸ ਮਾਮਲੇ ਦੇ ਵਿੱਚ ਇਹੋ ਹੀ calgary ਦੀ ਸੰਗਤ ਨੂੰ, ਜਿੰਨੇ ਵੀ ਦਰਸ਼ਕ ਇੱਥੇ ਪਹੁੰਚਣੇ ਆ ਐਡਮਿੰਟਨ ਤੋਂ ਜਾਂ ਉੱਧਰੋਂ ਵੀ ਆਉਣੇ ਆ, ਮੈਂ ਇਹੀ ਚਾਹੁੰਦਾ ਕਿ ਦਸ਼ਮੇਸ਼ ਕਲਚਰ ਸੈਂਟਰ ਦੀਆਂ ਗੇਮਾਂ ਆ, ਗੁਰੂ ਘਰ ਦਾ ਨਾਂ ਹੈ, ਇਹਦੇ ਨਾਲ ਜੁੜਦਾ ਹੈ ਅਤੇ ਕਿਸੇ ਤਰ੍ਹਾਂ ਦੇ ਵੀ ਨਸ਼ੇ ਦੀ ਵਰਤੋਂ ਨਾ ਕੀਤੀ ਜਾਵੇ। ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ ਸੰਗਤਾਂ ਦੇ ਚਰਨਾਂ ਵਿੱਚ।
ਭਾਈ ਸਾਹਿਬ ਗੁਰਜੀਤ ਸਿੰਘ ਜੀ, ਇਹ ਕੁਛ ਹੋਰ ਕੋਈ ਸੰਦੇਸ਼ ਆਪਣੇ ਵੱਲੋਂ ਦੇਣਾ ਚਾਹੋਗੇ? ਬਾਕੀ ਅਸੀਂ ਕੱਲ੍ਹ ਨੂੰ ਹਾਜ਼ਰ ਹੋਵਾਂਗੇ ਜੀ ਅਤੇ ਲਾਈਵ ਬ੍ਰੋਡਕਾਸਟ ਜਿਹੜਾ ਇਸ ਪ੍ਰੋਗਰਾਮ ਦਾ ਜਿਹੜਾ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ, ਸਾਂਝਾ ਟੀਵੀ ਦੇ ਜਿਹੜੇ ਡਿਸ਼ ਦੇ ਪਲੇਟਫਾਰਮ ਹੈਗੇ ਨੇ, ਕੇਬਲ 'ਤੇ, ਸਾਰਿਆਂ 'ਤੇ ਬ੍ਰੋਡਕਾਸਟ ਹੋਵੇਗਾ ਜੀ। ਹੋਰ ਕੋਈ ਸੰਦੇਸ਼ ਆਪਣੇ ਵੱਲੋਂ?
ਇਹੀ ਹੈ ਜੀ ਸੰਗਤ ਨੂੰ ਸੁਨੇਹਾ, ਕਿਉਂਕਿ ਇਹ ਸੰਗਤ ਦਾ ਗੁਰਦੁਆਰਾ ਸਾਹਿਬ ਹੈ ਜੀ, ਸੰਗਤ ਵੱਲੋਂ ਸੰਗਤ ਦੇ ਸਹਿਯੋਗ ਨਾਲ ਸੰਗਤ ਦੇ ਲਈ ਗੇਮਾਂ ਕਰਾਈਆਂ ਜਾ ਰਹੀਆਂ ਨੇ। ਬੇਸਿਕਲੀ ਜਿਹੜੀਆਂ ਇਹ ਖੇਡਾਂ ਨੇ ਸਾਡੇ ਆਉਣ ਵਾਲੀਆਂ ਬੱਚਿਆਂ ਦੇ ਲਈ, ਆਉਣ ਵਾਲੀਆਂ ਜਨਰੇਸ਼ਨਾਂ ਨੂੰ ਆਪਾਂ ਫਿਜ਼ੀਕਲੀ ਫਿਟ ਰੱਖਣ ਦੇ ਲਈ, ਮੈਂਟਲੀ ਫਿਟ ਰੱਖਣ ਦੇ ਲਈ ਗੁਰਦੁਆਰਾ ਸਾਹਿਬ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਵਾ, ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਰਾ Canada ਵਸਦਾ Sikh ਭਾਈਚਾਰਾ ਉਹ ਸਾਡਾ ਸਹਿਯੋਗ ਕਰੂਗਾ ਜੀ ਇਹਨਾਂ ਖੇਡਾਂ ਦੇ ਵਿੱਚ, ਕਿਉਂਕਿ ਜਿਹੜੀਆਂ ਇਹ ਖੇਡਾਂ ਨੇ ਇਹ ਇੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਚਾਹੇ ਕੋਈ ਵੀ ਨਾਮ ਦੇ ਅੰਡਰ ਚਾਹੇ ਆਪਾਂ ਕਰਵਾ ਲਈਏ, ਉਹ ਗੁਰਦੁਆਰਾ ਸਾਹਿਬ ਸਾਰਿਆਂ ਦਾ ਸਾਂਝਾ ਵਾ ਜੀ, ਸਾਰਿਆਂ ਵੱਲੋਂ ਹੀ ਇੱਕ ਰਲ ਮਿਲ ਕੇ ਇੱਕ ਉੱਦਮ ਕੀਤਾ ਜਾ ਰਿਹਾ ਵਾ, ਤੇ ਉਮੀਦ ਕਰਦੇ ਹਾਂ ਕਿ ਜਿਹੜੀ ਸੰਗਤ ਆ ਉਹ ਇਹਨਾਂ ਖੇਡਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਆਊਗੀ, ਜਿਹੜੇ ਪਲੇਅਰ ਛੋਟੇ ਛੋਟੇ ਬੱਚੇ ਪਾਰਟੀਸਪੇਟ ਕਰ ਰਹੇ ਆ ਉਹਨਾਂ ਦੀ ਹੌਸਲਾ ਅਫਜ਼ਾਈ ਕਰੂਗੀ, ਕਿਉਂਕਿ ਬਹੁਤ ਜ਼ਰੂਰੀ ਹੁੰਦਾ ਵਾ ਜੀ ਜਦੋਂ ਬੱਚੇ ਖੇਡ ਰਹੇ ਨੇ, ਬੱਚਿਆਂ ਨੇ ਮਿਹਨਤ ਕੀਤੀ ਹੁੰਦੀ ਆ, ਪਾਰਟੀਸਪੇਟ ਕਰਦੇ ਨੇ, ਉਹਨਾਂ ਚਾਹੇ ਜਿੱਤਦੇ ਆ ਚਾਹੇ ਨਹੀਂ ਜਿੱਤਦੇ, ਪਰ ਉਹਨਾਂ ਦੇ ਲਈ ਪਾਰਟੀਸਪੇਸ਼ਨ ਵੱਡੀ ਚੀਜ਼ ਹੁੰਦੀ ਆ, ਤੇ ਉਹਨਾਂ ਦੀ ਜਿਹੜਾ ਇਨਕਰੇਜ ਕਰਨਾ, ਉਹਨਾਂ ਨੂੰ ਉਤਸ਼ਾਹਿਤ ਕਰਨਾ ਉਹ ਵੱਡੀ ਚੀਜ਼ ਹੁੰਦੀ ਆ। ਤੇ ਸਾਨੂੰ ਉਮੀਦ ਆ ਕਿ ਸੰਗਤ ਵੱਧ ਚੜ੍ਹ ਕੇ ਪਹੁੰਚੂਗੀ। ਉਹਦੇ ਨਾਲ ਨਾਲ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਬਕਾਇਦਾ ਪ੍ਰਬੰਧ ਕੀਤੇ ਗਏ ਆ ਜੀ, ਲੰਗਰ ਦਾ ਪ੍ਰਬੰਧ ਕੀਤਾ ਗਿਆ ਗੁਰਦੁਆਰਾ ਸਾਹਿਬ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ।
ਤੁਹਾਡੀ ਟੀਮ ਇੱਥੇ ਆਊਗੀ ਜੀ, ਲਾਈਵ ਕਰੂਗੀ। ਉਹਦੇ ਨਾਲ ਨਾਲ ਜੋ ਹੋਰ ਵੀ ਸੁਰੱਖਿਆ ਦੇ, ਜਿਵੇਂ ਆਪਾਂ ਇਹ ਫੁੱਲ ਫੈਮਿਲੀ ਇਵੈਂਟ ਆ ਜੀ, ਤੁਸੀਂ ਆਪਣੇ ਪਰਿਵਾਰਾਂ ਸਮੇਤ ਇੱਥੇ ਪਹੁੰਚਣਾ ਵਾ ਅਤੇ ਇਹੀ ਉਮੀਦ ਕਰਦੇ ਹਾਂ ਜੀ ਸੰਗਤ ਵੱਧ ਚੜ੍ਹ ਕੇ ਪਹੁੰਚੂਗੀ ਜੀ।
ਬਹੁਤ ਮਿਹਰਬਾਨੀ ਜੀ ਔਰ ਬਹੁਤ ਤੁਸੀਂ ਵਿਸਥਾਰ ਨਾਲ ਸੰਦੇਸ਼ ਦਿੱਤਾ। ਔਰ ਇਹ Gurdwara Sahib Dashmesh culture centre north east Calgary ਤੇ Genesis centre north east Calgary ਦੇ ਵਿੱਚੋਂ ਵਿੱਚ ਸਥਿਤ ਹੈ। ਬੜਾ ਫੇਮਸ ਸਥਾਨ ਹੈ ਸਾਰਾ ਉਹ ਏਰੀਆ, ਗੁਰਦੁਆਰਾ ਸਾਹਿਬ ਵੀ ਲਾਗੇ ਨੇ। ਤੇ ਤੁਸੀਂ ਆਓ, ਜਿੱਥੋਂ ਵੀ ਆਉਣਾ ਹੈ ਮਹਿਮਾਨ ਬਣ ਕੇ ਆਓ, ਮਹਿਮਾਨ ਨਵਾਜ਼ੀ ਹੋਵੇਗੀ ਪੂਰੀ ਔਰ ਸੇਵਾ ਹੋਵੇਗੀ। ਤੁਸੀਂ ਖੇਡ ਦੀ ਭਾਵਨਾ ਨਾਲ ਆਓ, ਦਰਸ਼ਕ ਬਣ ਕੇ ਆਓ, ਦੇਖੋ ਤੇ ਆਨੰਦ ਲਓ ਜੀ। ਇਸ ਦੇ ਨਾਲ ਹੀ ਅੱਜ ਦਾ ਸੰਦੇਸ਼ ਇੱਥੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।